ਮੈਨੂੰ ਥਾਇਰਾਇਡ, ਬੀਪੀ, ਸ਼ੂਗਰ, ਬਹੁਤ ਸਾਰੀਆਂ ਪ੍ਰੋਬਲਮਾਂ ਸੀ। ਯੋਗੇ ਦੇ ਨਾਲ ਮੈਨੂੰ ਸਾਰਾ ਬਿਲਕੁਲ ਬਹੁਤ ਹੀ ਬੈਨੀਫਿਟ ਮਿਲਿਆ ਔਰ ਮੈਂ ਬਿਲਕੁਲ ਤੰਦਰੁਸਤ ਹੋ ਰਹੀ ਹਾਂ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਮਧੂ ਹੈ। ਮੈਂ 2 ਮਹੀਨੇ ਤੋਂ ਯੋਗਸ਼ਾਲਾ ਚ ਆ ਰਹੀ ਹਾਂ। ਮੈਨੂੰ ਚਿਕਨਗੁਨੀਆ ਦੀ ਪ੍ਰੋਬਲਮ ਸੀਗੀ। ਮੇਰੀ ਚਿਕਨਗੁਨੀਆ ਦੀ ਸਾਰੀ ਦਵਾਈ ਛੁੱਟ ਗਈ ਹੈ ਯੋਗ ਕਰਕੇ। ਸੀਐਮ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
Amritsar ਦੇ ਹਾਲ ਬਾਜ਼ਾਰ ਵਿੱਚ ਚਿੱਟੇ ਦਿਨ ਚੋਰੀ ਹੋ ਗਈ ਹੈ। ਲੁੱਟ ਦਾ ਮਾਮਲਾ ਹੈ, ਜਿਹੜਾ ਲੁੱਟ ਦਾ ਮਾਮਲਾ ਵੀ ਉਸ ਸ਼ਖਸ ਨੇ ਕੋਲੋਂ ਦਿੱਤਾ ਗਿਆ ਹੈ, ਉਸ ਸ਼ਖਸ ਕੋਲੋਂ ਲੁੱਟਿਆ ਗਿਆ ਹੈ ਜਿਹੜਾ ਕਿ ਤੁਹਾਡੇ ਕੋਲੋਂ ਫਟੇ ਪੁਰਾਣੇ ਨੋਟ ਵਟਾ ਕੇ ਤੁਹਾਨੂੰ ਉਹਦੇ ਬਦਲੇ ਨਵੇਂ ਨੋਟ ਦਿੰਦਾ ਸੀਗਾ। ਹਾਲ ਬਾਜ਼ਾਰ ਦੇ ਬਾਹਰ ਖੜੇ ਹਾਂ, ਇਹ ਹਾਲ ਬਾਜ਼ਾਰ ਦਾ ਗੇਟ ਹੈ, ਇਸ ਦੇ ਅੰਦਰੂਨ ਹਾਲ ਬਾਜ਼ਾਰ ਦੇ ਗੇਟ ਦੇ ਨਾਲ ਹੀ ਇਹ ਲੋਕ ਬੈਠੇ ਹੁੰਦੇ ਨੇ ਜਿਹੜੇ ਕਿ ਮੌਕੇ ਤੋਂ ਤੁਹਾਡੇ ਨੋਟ ਬਦਲਾ ਕੇ ਪੈਸੇ ਦੇ ਦਿੰਦੇ ਨੇ, ਨਵੇਂ ਨੋਟ ਦੇ ਦਿੰਦੇ ਨੇ, ਕੁਝ ਤੁਹਾਡੇ ਕੋਲੋਂ ਚਾਰਜ ਕਰਦੇ ਨੇ ਔਰ ਉਸ ਦੇ ਬਦਲੇ ਨੋਟ ਦਿੱਤੇ ਜਾਂਦੇ ਨੇ। ਔਰ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਸ਼ਖਸ ਉਹਨਾਂ ਨੂੰ ਪਹਿਲੇ ਜੋ ਫੋਨ ਕਰਕੇ ਦੱਸ ਰਿਹਾ ਸੀਗਾ ਕਿ ਕੁਝ ਨੋਟ ਜਿਹੜੇ ਕਿ ਨਵੇਂ ਲੈਣੇ ਨੇ, ਉਸ ਨਵੇਂ ਨੋਟਾਂ ਦੇ ਬਦਲੇ ਪੁਰਾਣੇ ਨੋਟ ਦੇ ਕੇ ਨਵੇਂ ਨੋਟ ਲੈ ਲਏ ਜਾਣਗੇ। ਸੋ ਇਸ ਸਥਾਨ ਦੇ ਉੱਤੇ, ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਉਹ ਦੋਨੇ ਪਿਓ ਪੁੱਤਰ ਬੈਠਾ ਕਰਦੇ ਸਨ ਔਰ ਇੱਥੋਂ ਕੋਈ ਬਦਲ ਕੇ ਨੋਟ ਦਿੰਦੇ ਸੀਗੇ, ਫਟੇ ਔਰ ਪੁਰਾਣੇ। ਇਹ ਤੁਸੀਂ ਤਸਵੀਰਾਂ ਦੇਖੋ, ਇੱਥੇ ਨੋਟ ਬਦਲੇ ਜਾਂਦੇ ਨੇ। ਸੋ ਇਸ ਸਥਾਨ ਦੇ ਉੱਤੇ ਉਹ ਨੋਟ ਬਦਲਦੇ ਸੀਗੇ। ਉਹਨਾਂ ਨੂੰ ਟੈਲੀਫੋਨ ਵੀ ਆਇਆ ਸੀਗਾ ਕਿ ਸਾਡੇ ਕੋਲੋਂ ਕੁਝ ਨੋਟ ਅਸੀਂ ਬਦਲਾਣੇ ਨੇ, ਨਵੇਂ ਲੈਣੇ ਨੇ। ਮਤਲਬ ਉਹਨਾਂ ਨਾਲ ਗੱਲ ਹੋਈ ਸੀਗੀ ਕਿ ਪੁਰਾਣੇ ਨੋਟ ਦੇ ਕੇ ਨਵੇਂ ਨੋਟ ਲੈਣੇ ਸੀਗੇ। ਇਸ ਦੇ ਕੇ ਉਹਨਾਂ ਨੂੰ ਇੱਥੇ ਆ ਕੇ ਟੈਲੀਫੋਨ ਤੇ ਦੱਸਿਆ ਗਿਆ, ਟੈਲੀਫੋਨ ਤੇ ਉਹਨਾਂ ਨਾਲ ਗੱਲ ਹੋਈ ਸੀਗੀ ਔਰ ਕਿ ਅਸੀਂ ਕੋਈ 10-12 ਲੱਖ ਰੁਪਏ ਦੇ ਨੋਟ ਤੁਹਾਡੇ ਕੋਲੋਂ ਨਵੇਂ ਲੈਣੇ ਨੇ। ਉਸ ਦਾ ਹਵਾਲਾ ਦੇ ਕੇ ਜਦੋਂ ਉਹ ਸ਼ਖਸ ਇੱਥੇ ਆਂਦਾ ਹੈ, ਇੱਕ ਅੱਗੇ ਦੁਕਾਨ ਹੈ ਇਸ ਸ਼ਖਸ ਦੀ, ਜਿਹੜੇ ਕਿ ਜਿਨ੍ਹਾਂ ਦੇ ਉੱਤੇ ਹਮਲਾ ਕਰਕੇ ਜਿਨ੍ਹਾਂ ਕੋਲ ਲੁੱਟਣ ਹੋ ਗਈ ਹੈ, ਜਿਨ੍ਹਾਂ ਕੋਲੋਂ ਕਿਹਾ ਜਾ ਰਿਹਾ ਹੈ ਕਿ 11-12 ਲੱਖ ਰੁਪਏ ਲੁੱਟਿਆ ਗਿਆ ਹੈ, ਉਹਨਾਂ ਦੀ ਇਸ ਬਾਜ਼ਾਰ ਦੇ ਵਿੱਚ ਹੀ ਕੁਝ ਅੱਗੇ ਇੱਕ ਮਾਰਕੀਟ ਹੈ, ਜਿੱਥੇ ਇਹ ਲੁੱਟ ਹੋਈ ਹੈ। ਉਹ ਸ਼ਖਸ ਨੂੰ ਲੈ ਕੇ ਆਪਣੀ ਮਾਰਕੀਟ 'ਚ ਆ ਜਾਂਦੇ ਨੇ। ਮਾਰਕੀਟ ਦੇ ਵਿੱਚ ਹੀ ਪਿਓ ਔਰ ਪੁੱਤਰ ਜਿਹੜੇ ਕਿ ਇੱਥੇ ਦੁਕਾਨ ਚਲਾਇਆ ਕਰਦੇ ਸੀ, ਉਹਨਾਂ ਦੀ ਇੱਥੇ ਦੁਕਾਨ ਹੈ ਅੰਦਰ। ਇਹ ਮਾਰਕੀਟ ਦੇ ਅੰਦਰ ਉਹਨਾਂ ਵੱਲੋਂ ਦੁਕਾਨ ਰੱਖੀ ਹੋਈ ਹੈ। ਆਓ ਤੁਹਾਨੂੰ ਦਿਖਾਉਂਦੇ ਵੀ ਹਾਂ ਇਸ ਦੁਕਾਨ ਦਾ। ਇਸ ਮਾਰਕੀਟ ਦੇ ਵਿੱਚ ਉਹਨਾਂ ਦੇ ਜ਼ਮੀਨ ਦੋਜ਼ ਦੇ ਵਿੱਚ ਇੱਕ ਦੁਕਾਨ ਹੈ। ਇਹ ਦੁਕਾਨ ਦੇ ਉੱਤੇ ਹੀ ਉਸ ਆਦਮੀ ਨੂੰ ਬੁਲਾਇਆ ਗਿਆ ਸੀਗਾ ਜਿਨੇ ਆਪਣੇ ਨੋਟ ਉਹਨਾਂ ਕੋਲੋਂ ਚੇਂਜ ਕਰਵਾਉਣੇ ਸੀਗੇ ਔਰ ਇੱਥੇ ਆਲੇ ਦੁਆਲੇ ਤੋਂ ਪੈਸੇ ਕੁਝ ਇਕੱਠੇ ਕੀਤੇ ਹੋਏ ਜਿਹੜੇ ਦੁਕਾਨ ਦੇ ਥੱਲੇ ਲੈ ਕੇ ਆਏ ਨੇ ਔਰ ਉਹ ਸ਼ਖਸ ਵੀ ਆਂਦਾ ਹੈ। ਸੀਸੀਟੀਵੀ ਫੁਟੇਜ ਵੀ ਹੁਣ ਇਸ ਵੇਲੇ ਆ ਗਈ ਹੈ ਪੁਲਿਸ ਕੋਲ ਔਰ ਇਸੇ ਦੁਕਾਨ ਦੇ ਉੱਤੇ ਉਹਨਾਂ ਦੇ ਜਦੋਂ ਨੋਟਾਂ ਦੀ ਗੱਲ ਹੋ ਰਹੀ ਸੀਗੀ ਤੇ ਉਸ ਸ਼ਖਸ ਨੇ ਉਹਨਾਂ ਦੇ ਉੱਤੇ ਦਾਤਰ ਦੇ ਨਾਲ ਹਮਲਾ ਕਰ ਦਿੱਤਾ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਹਾਲਤ ਬਹੁਤ ਸੀਰੀਅਸ ਹੈ। ਪਿਓ ਔਰ ਪੁੱਤਰ ਦੇ ਉੱਤੇ ਹਮਲਾ ਕਰ ਦਿੱਤਾ ਸੀਗਾ, ਜਿਸ ਕਾਰਨ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਸੀਰੀਅਸ ਹੈ। ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ ਔਰ ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਇਸੇ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਉਹਨਾਂ ਨੇ ਆਪਣੇ ਮੋਟਰਸਾਈਕਲ ਨੂੰ ਲਗਾਇਆ ਹੈ ਔਰ ਉਸ ਮੋਟਰਸਾਈਕਲ ਤੋਂ ਹੀ ਉਤਰ ਕੇ ਉਹ ਆਦਮੀ ਨੋਟ ਚੇਂਜ ਕਰਵਾਉਣ ਦੇ ਲਈ ਉਹਨਾਂ ਨੂੰ ਨੀਚੇ ਆਇਆ ਔਰ ਇਹ 11 ਲੱਖ ਰੁਪਇਆ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੋਨਾਂ ਪਿਓ ਪੁੱਤਰਾਂ ਨੇ ਆਪਣੇ ਆਸ-ਪਾਸ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲੋਂ ਲੈ ਕੇ ਔਰ ਬਦਲਾ ਕੇ ਦੇਣੇ ਸੀਗੇ। ਇਸ ਲਈ ਉਹ ਆਪਣੀ ਦੁਕਾਨ ਦੇ ਥੱਲੇ ਲੈ ਗਏ। ਦੁਕਾਨ ਦੇ ਥੱਲੇ ਲੈ ਕੇ ਜਾ ਕੇ ਉਸ ਸ਼ਖਸ ਨੇ ਉਹਨਾਂ ਦੇ ਉੱਤੇ ਦਾਤਰ ਦੇ ਨਾਲ ਹਮਲਾ ਕਰ ਦਿੱਤਾ ਔਰ ਜਿਹਦੇ ਨਾਲ ਦੋਨੇ ਪਿਓ ਪੁੱਤਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਸੋ ਚਿੱਟੇ ਦਿਨ ਇਹ ਘਟਨਾ ਹੈ। ਘਟਨਾ ਹਾਲ ਬਾਜ਼ਾਰ ਦੇ ਅੰਦਰ ਦੀ ਹੈ। ਹਾਲ ਬਾਜ਼ਾਰ ਦੇ ਅੰਦਰ ਹੀ ਜਿਹੜੇ ਤਿੰਨ ਚਾਰ ਕਾਊਂਟਰ ਨੇ ਅਜਿਹੇ ਜੋ ਕਿ ਲੋਕਾਂ ਨੂੰ ਨੋਟ ਬਦਲ ਕੇ ਦਿੰਦੇ ਨੇ। ਨਵੇਂ ਨੋਟ ਜੇ ਕਿਸੇ ਨੇ ਲੈਣੇ ਹੋਣ ਤੇ ਉਹਨੂੰ ਨੋਟ ਵੀ ਦਿੱਤੇ ਜਾਂਦੇ ਨੇ ਔਰ ਕੁਝ ਨੋਟ ਜਿਹੜੇ ਪੁਰਾਣੇ ਨੇ ਉਹ ਵੀ ਬਦਲ ਕੇ ਦਿੱਤੇ ਜਾਂਦੇ ਨੇ। ਹੁਣ ਇਸ ਵੇਲੇ ਜੇ ਤੁਸੀਂ ਦੇਖੋ ਕਿ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਹੁਣ ਇਸ ਸਾਰੇ ਮਾਮਲੇ ਦੀ ਤਹਿਕੀਕਾਤ ਕਰ ਰਹੀ ਹੈ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਔਰ ਕੈਮਰਿਆਂ ਦੇ ਵਿੱਚ ਹਜੇ ਤੱਕ ਸਾਹਮਣੇ ਇਹੀ ਆਇਆ ਕਿ ਇੱਕ ਆਦਮੀ ਅੰਦਰ ਨਿਕਲ ਕੇ ਆਉਂਦਾ ਹੈ।
ਕੀ ਗੱਲ ਹੋਈ ਹੈ ਜੀ?
ਗੱਲ ਕਰ
ਇਨਸੀਡੈਂਟ ਹੋਇਆ ਜੀ, ਵੈਰੀਫਾਈ ਕਰਕੇ ਤੁਹਾਨੂੰ ਦੱਸ ਦਾਂਗੇ।
ਕਿਸ ਤਰੀਕੇ ਦਾ ਇਨਸੀਡੈਂਟ?
ਪਤਾ ਨਹੀਂ, ਕੋਈ ਇਨਸੀਡੈਂਟ ਹੋਇਆ, ਕੋਈ ਜਾਂਦਾ ਕਿਸੇ ਨੂੰ ਦਾਤਰ ਉੱਤਰ ਮਾਰ ਕੇ ਗਏ ਆ।
ਸਰ, ਕੋਈ ਲੁੱਟ ਖੋਹ ਹੋਈ ਹੈ ਜੀ? ਕੋਈ ਲੁੱਟ ਖੋਹ ਹੋਈ ਹੈ ਸਰ? ਕਿੰਨੇ ਪੈਸੇ ਦੀ ਲੁੱਟ ਹੋਈ?
ਅਜੇ ਮੈਂ ਆਈ ਹਾਂ ਮੌਕੇ ਤੇ, ਆ ਕੇ ਮੌਕੇ ਤੇ।
ਸਰ, ਤੁਹਾਡੀ ਗੱਲ ਹੋਈ ਹੋਣੀ ਐਸਐਚਓ ਸਾਹਿਬ ਨਾਲ, ਮਾੜਾ ਜਿਹਾ ਦੱਸ ਦਿਓ ਨਾ ਕਿੰਨੇ ਪੈਸੇ ਲੈ ਕੇ ਗਏ ਨੇ ਫਰਾਰ ਹੋਏ?
ਸੋ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਹੁਣ ਇਸ ਮਾਮਲੇ ਦੇ ਵਿੱਚ ਆਲੇ ਦੁਆਲੇ ਦੇ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ, ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਜਾਂਚ ਕਰਨ ਤੋਂ ਬਾਅਦ ਜਾਂਚ ਕਰਨ ਤੋਂ ਬਾਅਦ ਇਸ ਗੱਲ ਦਾ ਸਾਰਾ ਖੁਲਾਸਾ ਹੋਏਗਾ। ਸੋ ਇਹ ਇੱਕ ਹਾਲ ਬਾਜ਼ਾਰ ਹੈ ਜਿੱਥੇ ਕਿ ਕਰੋੜਾਂ ਰੁਪਇਆਂ ਦਾ ਵਪਾਰ ਹਰ ਰੋਜ਼ ਹੁੰਦਾ ਹੈ ਔਰ ਇਸ ਵਪਾਰ ਦੇ ਹਾਲ ਗੇਟ ਦੇ ਅੰਦਰ ਹੀ ਚਾਰ ਪੰਜ ਕਾਊਂਟਰ ਨੇ ਜਿਹੜੇ ਕਿ ਪੁਰਾਣੀ ਕਰੰਸੀ, ਫਟੀ ਹੋਈ ਕਰੰਸੀ, ਕਟੀ ਫਟੀ ਹੋਈ ਕਰੰਸੀ ਨੂੰ ਲੈ ਲੈਂਦੇ ਆ ਔਰ ਕੁਝ ਤੁਹਾਡੇ ਕੋਲ ਚਾਰਜ ਕਰਕੇ ਦਿੰਦੇ ਨੇ, ਉਹ ਤੁਹਾਨੂੰ ਨਵੀਂ ਕਰੰਸੀ ਦੇ ਦਿੰਦੇ ਨੇ। ਅਸੀਂ ਇੱਧਰ ਵੀ ਗੱਲ ਕਰਾਂਗੇ। ਭਾਈ ਸਾਹਿਬ, ਤੁਹਾਨੂੰ ਕੁਝ ਜ਼ਿਆਦਾ ਜਾਣਕਾਰੀ ਹੋਏਗੀ, ਕੀ ਪਤਾ ਇਨੀਸ਼ੀਅਲ ਸਟੇਜ ਤੇ ਕੀ ਪਤਾ ਲੱਗਾ ਤੁਹਾਨੂੰ?
ਸਿਹਤ ਦਾ ਤੇ ਕਹਿ ਰਹੇ ਪਾਪਾ ਸੀਰੀਅਸ ਹੋ ਰਹੇ, ਜਿਹੜੇ ਕੁਲਦੀਪ ਕੁਮਾਰ ਜੀ ਸੀਰੀਅਸ ਹੈਗੇ ਆ ਤੇ ਬੇਟਾ ਹਲੇ ਹੋਸ਼ ਆ। ਉਹਦਾ ਸਿਰ ਫਟਿਆ ਹੋਇਆ ਬਿਲਕੁਲ ਇੱਥੋਂ ਦੀ ਤੇ ਚਾਕੂ ਚੁੱਕੂ ਵੱਜੇ ਹੋਏ ਆ ਤੇ ਉਹਦੇ ਪਾਪਾ ਦਾ ਗਲਾ ਕੱਟਿਆ ਹੋਇਆ ਉਹਨਾਂ ਨੇ।
ਅੱਛਾ, ਕੋਈ ਇਹ ਵੀ ਪਤਾ ਚੱਲਿਆ ਕਿੰਨੇ ਬੰਦੇ ਆਏ ਸੀਗੇ?
ਨਹੀਂ, ਮੈਂ ਇੱਥੇ ਦੁਕਾਨ ਤੇ ਨਹੀਂ ਸੀ, ਮੈਨੂੰ ਪਾਪਾ ਦਾ ਫੋਨ ਆਇਆ। ਦੋ ਬੰਦੇ ਕਹੇ ਜਾ ਰਹੇ ਆ, ਆਏ ਆ ਨੋਟ ਚੇਂਜ ਕਰਾਉਣ ਵਾਸਤੇ, ਨਵੀਂ ਕਾਪੀਆਂ ਲੈਣ ਵਾਸਤੇ ਆਏ ਸੀ।
ਤੇ ਹੁਣ ਉਹਨਾਂ ਨੂੰ ਲੈ ਕੇ ਹਸਪੀਟਲ?
ਅਮਨਦੀਪ ਹਸਪੀਟਲ, ਬ੍ਰਦਰ ਨਾਲ ਗਏ ਹੋਏ ਆ, ਅਮਨਦੀਪ ਹਸਪੀਟਲ ਹੈ। ਫੋਨ ਆਇਆ ਸੀ, ਪਾਪਾ ਉਹਦੇ ਸੀਰੀਅਸ ਹੈਗੇ ਆ ਤੇ ਮੁੰਡੇ ਦਾ ਥੋੜਾ ਠੀਕ ਹੈ, ਹੋਸ਼ 'ਚ ਹੈ, ਪਰ ਉਹਦਾ ਬਿਲਕੁਲ ਸਿਰ ਫਟ ਗਿਆ ਹੋਇਆ ਜ਼ਿਆਦਾ।
ਅੱਛਾ, ਇਹ ਇਹੋ ਜਿਹੀ ਘਟਨਾ ਹੋ ਗਈ ਹੈ ਕਿ ਉਹਨਾਂ ਨੂੰ ਕੋਈ ਇਨੀਸ਼ੀਅਲ ਕਿਸੇ ਪਹਿਲੇ ਸਟਾਰਟ ਤੇ ਉਹਨਾਂ ਨੂੰ ਟੈਲੀਫੋਨ ਕਰਕੇ ਦੱਸਿਆ ਗਿਆ ਸੀਗਾ ਕਿ ਅਸੀਂ ਨੋਟ 'ਚ
ਹਾਂਜੀ, ਫੋਨ ਆਇਆ ਸੀ, ਇਹੀ ਪਤਾ ਲੱਗਾ ਵਾ ਕਿ ਉਹਨਾਂ ਨੂੰ ਫੋਨ ਆਇਆ ਕਿ ਆਪਾਂ ਕਾਪੀਆਂ ਚੇਂਜ ਕਰਨੀਆਂ। ਦੁਕਾਨ ਤੇ ਆਏ ਸੀ, ਇੱਕ ਦੋ ਦਿਨ ਹੋ ਗਏ ਉਹਨਾਂ ਨੂੰ ਫੋਨ ਆ ਰਿਹਾ ਸੀ ਤੇ ਬਾਹਰ ਮੇਨ ਅੱਡਾ ਉਹਨਾਂ ਦਾ ਬਾਹਰ ਹੈ ਤੇ ਉਹਨਾਂ ਦੀ ਥੱਲੇ ਦੁਕਾਨ ਹੈ ਤੇ ਦੁਕਾਨ ਤੇ ਉਹ ਆ ਕੇ ਹੀ ਚੇਂਜ ਕਰਦੇ, ਕਿਉਂਕਿ ਵੱਡੀ ਕਰੰਸੀ ਉਹ ਬਾਹਰ ਮੇਨ ਤੇ ਓਪਨ ਨਹੀਂ ਕਰਦੇ, ਉਹ ਥੱਲੇ ਹੀ ਕਰੰਸੀ ਚੇਂਜ ਕਰਦੇ ਸੀ। ਤਾਂ ਕਰਕੇ ਉਹ ਹਰ ਵਾਰੀ ਕੋਈ ਵੀ ਜ਼ਿਆਦਾ ਕਰੰਸੀ ਚੇਂਜ ਹੋਵੇ ਤੇ ਉਹ ਥੱਲੇ ਦੁਕਾਨ ਤੇ ਆ ਕੇ ਚੇਂਜ ਕਰਦੇ ਸੀ।
ਓਕੇ। Amritsar ਦੇ ਹਾਲ ਬਾਜ਼ਾਰ ਵਿੱਚ ਚਿੱਟੇ ਦਿਨ ਚੋਰੀ ਹੋ ਗਈ ਹੈ, ਲੁੱਟ ਦਾ ਮਾਮਲਾ ਹੈ। ਜਿਹੜਾ ਲੁੱਟ ਦਾ ਮਾਮਲਾ ਵੀ ਉਸ ਸ਼ਖਸ ਨੇ ਕੋਲੋਂ ਦਿੱਤਾ ਗਿਆ ਹੈ, ਉਸ ਸ਼ਖਸ ਕੋਲੋਂ ਲੁੱਟਿਆ ਗਿਆ ਹੈ ਜਿਹੜਾ ਕਿ ਤੁਹਾਡੇ ਕੋਲੋਂ ਫਟੇ ਪੁਰਾਣੇ ਨੋਟ ਵਟਾ ਕੇ ਤੁਹਾਨੂੰ ਉਹਦੇ ਬਦਲੇ ਨਵੇਂ ਨੋਟ ਦਿੰਦਾ ਸੀਗਾ। ਹਾਲ ਬਾਜ਼ਾਰ ਦੇ ਬਾਹਰ ਖੜੇ ਹਾਂ, ਇਹ ਹਾਲ ਬਾਜ਼ਾਰ ਦਾ ਗੇਟ ਹੈ, ਇਸ ਦੇ ਅੰਦਰੂਨ ਹਾਲ ਬਾਜ਼ਾਰ ਦੇ ਗੇਟ ਦੇ ਨਾਲ ਹੀ ਇਹ ਲੋਕ ਬੈਠੇ ਹੁੰਦੇ ਨੇ ਜਿਹੜੇ ਕਿ ਮੌਕੇ ਤੋਂ ਤੁਹਾਡੇ ਨੋਟ ਬਦਲਾ ਕੇ ਪੈਸੇ ਦੇ ਦਿੰਦੇ ਨੇ, ਨਵੇਂ ਨੋਟ ਦੇ ਦਿੰਦੇ ਨੇ, ਕੁਝ ਤੁਹਾਡੇ ਕੋਲੋਂ ਚਾਰਜ ਕਰਦੇ ਨੇ ਔਰ ਉਸ ਦੇ ਬਦਲੇ ਨੋਟ ਦਿੱਤੇ ਜਾਂਦੇ ਨੇ। ਔਰ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਸ਼ਖਸ ਉਹਨਾਂ ਨੂੰ ਪਹਿਲੇ ਜੋ ਫੋਨ ਕਰਕੇ ਦੱਸ ਰਿਹਾ ਸੀਗਾ ਕਿ ਕੁਝ ਨੋਟ ਜਿਹੜੇ ਕਿ ਨਵੇਂ ਲੈਣੇ ਨੇ, ਉਸ ਨਵੇਂ ਨੋਟਾਂ ਦੇ ਬਦਲੇ ਪੁਰਾਣੇ ਨੋਟ ਦੇ ਕੇ ਨਵੇਂ ਨੋਟ ਲੈ ਲਏ ਜਾਣਗੇ। ਸੋ ਇਸ ਸਥਾਨ ਦੇ ਉੱਤੇ, ਇਸ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਉਹ ਦੋਨੇ ਪਿਓ ਪੁੱਤਰ ਬੈਠਿਆ ਕਰਦੇ ਸਨ ਔਰ ਇੱਥੋਂ ਕੋਈ ਬਦਲ ਕੇ ਨੋਟ ਦਿੰਦੇ ਸੀਗੇ, ਫਟੇ ਔਰ ਪੁਰਾਣੇ। ਇਹ ਤੁਸੀਂ ਤਸਵੀਰਾਂ ਦੇਖੋ, ਇੱਥੇ ਨੋਟ ਬਦਲੇ ਜਾਂਦੇ ਨੇ। ਸੋ ਇਸ ਸਥਾਨ ਦੇ ਉੱਤੇ ਉਹ ਨੋਟ ਬਦਲਦੇ ਸੀਗੇ। ਉਹਨਾਂ ਨੂੰ ਟੈਲੀਫੋਨ ਵੀ ਆਇਆ ਸੀਗਾ ਕਿ ਸਾਡੇ ਕੋਲੋਂ ਕੁਝ ਨੋਟ ਅਸੀਂ ਬਦਲਾਣੇ ਨੇ, ਨਵੇਂ ਲੈਣੇ ਨੇ। ਮਤਲਬ ਉਹਨਾਂ ਨਾਲ ਗੱਲ ਹੋਈ ਸੀਗੀ ਕਿ ਪੁਰਾਣੇ ਨੋਟ ਦੇ ਕੇ ਨਵੇਂ ਨੋਟ ਲੈਣੇ ਸੀਗੇ। ਇਸ ਦੇ ਕੇ ਉਹਨਾਂ ਨੂੰ ਇੱਥੇ ਆ ਕੇ ਟੈਲੀਫੋਨ ਤੇ ਦੱਸਿਆ ਗਿਆ, ਟੈਲੀਫੋਨ ਤੇ ਉਹਨਾਂ ਨਾਲ ਗੱਲ ਹੋਈ ਸੀਗੀ ਔਰ ਕਿ ਅਸੀਂ ਕੋਈ 10-12 ਲੱਖ ਰੁਪਏ ਦੇ ਨੋਟ ਤੁਹਾਡੇ ਕੋਲੋਂ ਨਵੇਂ ਲੈਣੇ ਨੇ। ਉਸ ਦਾ ਹਵਾਲਾ ਦੇ ਕੇ ਜਦੋਂ ਉਹ ਸ਼ਖਸ ਇੱਥੇ ਆਉਂਦਾ ਹੈ, ਇੱਕ ਅੱਗੇ ਦੁਕਾਨ ਹੈ ਇਸ ਸ਼ਖਸ ਦੀ, ਜਿਹੜੇ ਕਿ ਜਿਨ੍ਹਾਂ ਦੇ ਉੱਤੇ ਹਮਲਾ ਕਰਕੇ ਜਿਨ੍ਹਾਂ ਕੋਲ ਲੁੱਟਣ ਹੋ ਗਈ ਹੈ, ਜਿਨ੍ਹਾਂ ਕੋਲੋਂ ਕਿਹਾ ਜਾ ਰਿਹਾ ਹੈ ਕਿ 11-12 ਲੱਖ ਰੁਪਏ ਲੁੱਟਿਆ ਗਿਆ ਹੈ, ਉਹਨਾਂ ਦੀ ਇਸ ਬਾਜ਼ਾਰ ਦੇ ਵਿੱਚ ਹੀ ਕੁਝ ਅੱਗੇ ਇੱਕ ਮਾਰਕੀਟ ਹੈ ਜਿੱਥੇ ਇਹ ਲੁੱਟ ਹੋਈ ਹੈ। ਉਹ ਸ਼ਖਸ ਨੂੰ ਲੈ ਕੇ ਆਪਣੀ ਮਾਰਕੀਟ 'ਚ ਆ ਜਾਂਦੇ ਨੇ। ਮਾਰਕੀਟ ਦੇ ਵਿੱਚ ਹੀ ਪਿਓ ਔਰ ਪੁੱਤਰ ਜਿਹੜੇ ਕਿ ਇੱਥੇ ਦੁਕਾਨ ਚਲਾਇਆ ਕਰਦੇ ਸੀ, ਉਹਨਾਂ ਦੀ ਇੱਥੇ ਦੁਕਾਨ ਹੈ ਅੰਦਰ, ਇਹ ਮਾਰਕੀਟ ਦੇ ਅੰਦਰ ਉਹਨਾਂ ਵੱਲੋਂ ਦੁਕਾਨ ਰੱਖੀ ਹੋਈ ਹੈ। ਆਓ ਤੁਹਾਨੂੰ ਦਿਖਾਉਂਦੇ ਵੀ ਹਾਂ ਇਸ ਦੁਕਾਨ ਦਾ। ਇਸ ਮਾਰਕੀਟ ਦੇ ਵਿੱਚ ਉਹਨਾਂ ਦੇ ਜ਼ਮੀਨ ਦੋਜ਼ ਦੇ ਵਿੱਚ ਇੱਕ ਦੁਕਾਨ ਹੈ। ਇਹ ਦੁਕਾਨ ਦੇ ਉੱਤੇ ਹੀ ਉਸ ਆਦਮੀ ਨੂੰ ਬੁਲਾਇਆ ਗਿਆ ਸੀਗਾ ਜਿਨੇ ਆਪਣੇ ਨੋਟ ਉਹਨਾਂ ਕੋਲੋਂ ਚੇਂਜ ਕਰਵਾਉਣੇ ਸੀਗੇ ਔਰ ਇੱਥੇ ਆਲੇ ਦੁਆਲੇ ਤੋਂ ਪੈਸੇ ਕੁਝ ਇਕੱਠੇ ਕੀਤੇ ਹੋਏ ਜਿਹੜੇ ਦੁਕਾਨ ਦੇ ਥੱਲੇ ਲੈ ਕੇ ਆਏ ਨੇ ਔਰ ਉਹ ਸ਼ਖਸ ਵੀ ਆਂਦਾ ਹੈ। ਸੀਸੀਟੀਵੀ ਫੁਟੇਜ ਵੀ ਹੁਣ ਇਸ ਵੇਲੇ ਆ ਗਈ ਹੈ ਪੁਲਿਸ ਕੋਲ ਔਰ ਇਸੇ ਦੁਕਾਨ ਦੇ ਉੱਤੇ ਉਹਨਾਂ ਦੇ ਜਦੋਂ ਨੋਟਾਂ ਦੀ ਗੱਲ ਹੋ ਰਹੀ ਸੀਗੀ ਤੇ ਉਸ ਸ਼ਖਸ ਨੇ ਉਹਨਾਂ ਦੇ ਉੱਤੇ ਦਾਤਰ ਦੇ ਨਾਲ ਹਮਲਾ ਕਰ ਦਿੱਤਾ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਹਾਲਤ ਬਹੁਤ ਸੀਰੀਅਸ ਹੈ ਤੇ ਪਿਓ ਔਰ ਪੁੱਤਰ ਨੇ ਉੱਤੇ ਹਮਲਾ ਕਰ ਦਿੱਤਾ ਸੀਗਾ, ਜਿਸ ਕਾਰਨ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਸੀਰੀਅਸ ਹੈ। ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ ਔਰ ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਇਸੇ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਉਹਨਾਂ ਨੇ ਆਪਣੇ ਮੋਟਰਸਾਈਕਲ ਨੂੰ ਲਗਾਇਆ ਹੈ ਔਰ ਉਸ ਮੋਟਰਸਾਈਕਲ ਤੋਂ ਹੀ ਉਤਰ ਕੇ ਉਹ ਆਦਮੀ ਨੋਟ ਚੇਂਜ ਕਰਵਾਉਣ ਦੇ ਲਈ ਉਹਨਾਂ ਨੂੰ ਨੀਚੇ ਆਇਆ ਔਰ ਇਹ 11 ਲੱਖ ਰੁਪਇਆ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੋਨਾਂ ਪਿਓ ਪੁੱਤਰਾਂ ਨੇ ਆਪਣੇ ਆਸ-ਪਾਸ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲੋਂ ਲੈ ਕੇ ਔਰ ਬਦਲਾ ਕੇ ਦੇਣੇ ਸੀਗੇ, ਇਸ ਲਈ ਉਹ ਆਪਣੀ ਦੁਕਾਨ ਦੇ ਥੱਲੇ ਲੈ ਗਏ। ਦੁਕਾਨ ਦੇ ਥੱਲੇ ਲੈ ਕੇ ਜਾ ਕੇ ਉਸ ਸ਼ਖਸ ਨੇ ਉਹਨਾਂ ਦੇ ਉੱਤੇ ਦਾਤਰ ਦੇ ਨਾਲ ਹਮਲਾ ਕਰ ਦਿੱਤਾ ਔਰ ਜਿਹਦੇ ਨਾਲ ਦੋਨੇ ਪਿਓ ਪੁੱਤਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਸੋ ਚਿੱਟੇ ਦਿਨ ਇਹ ਘਟਨਾ ਹੈ, ਘਟਨਾ ਹਾਲ ਬਾਜ਼ਾਰ ਦੇ ਅੰਦਰ ਦੀ ਹੈ। ਹਾਲ ਬਾਜ਼ਾਰ ਦੇ ਅੰਦਰ ਹੀ ਜਿਹੜੇ ਤਿੰਨ ਚਾਰ ਕਾਊਂਟਰ ਨੇ ਅਜਿਹੇ ਜੋ ਕਿ ਲੋਕਾਂ ਨੂੰ ਨੋਟ ਬਦਲ ਕੇ ਦਿੰਦੇ ਨੇ। ਨਵੇਂ ਨੋਟ ਜੇ ਕਿਸੇ ਨੇ ਲੈਣੇ ਹੋਣ ਤੇ ਉਹਨੂੰ ਨੋਟ ਵੀ ਦਿੱਤੇ ਜਾਂਦੇ ਨੇ ਔਰ ਕੁਝ ਨੋਟ ਜਿਹੜੇ ਪੁਰਾਣੇ ਨੇ ਉਹ ਵੀ ਬਦਲ ਕੇ ਦਿੱਤੇ ਜਾਂਦੇ ਨੇ। ਹੁਣ ਇਸ ਵੇਲੇ ਜੇ ਤੁਸੀਂ ਦੇਖੋ ਕਿ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਹੁਣ ਇਸ ਸਾਰੇ ਮਾਮਲੇ ਦੀ ਤਹਿਕੀਕਾਤ ਕਰ ਰਹੀ ਹੈ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਔਰ ਕੈਮਰਿਆਂ ਦੇ ਵਿੱਚ ਹਜੇ ਤੱਕ ਸਾਹਮਣੇ ਇਹੀ ਆਇਆ ਕਿ ਇੱਕ ਆਦਮੀ ਅੰਦਰ ਨਿਕਲ ਕੇ ਆਉਂਦਾ ਹੈ।
ਆਪਣਾ ਸਰ, ਕੀ ਗੱਲ ਹੋਈ ਹੈ ਜੀ?
ਗੱਲ ਕਰ
ਇਨਸੀਡੈਂਟ ਹੋਇਆ ਜੀ, ਵੈਰੀਫਾਈ ਕਰਕੇ ਤੁਹਾਨੂੰ ਦੱਸ ਦਾਂਗੇ।
ਕਿਸ ਤਰੀਕੇ ਦਾ ਇਨਸੀਡੈਂਟ?
ਪਤਾ ਨਹੀਂ ਕੋਈ ਇਨਸੀਡੈਂਟ ਹੋਇਆ ਕੋਈ ਅੰਦਰ, ਕਿਸੇ ਨੂੰ ਦਾਤਰ ਉੱਤਰ ਮਾਰ ਕੇ ਗਏ ਆ।
ਸਰ, ਕੋਈ ਲੁੱਟ ਖੋਹ ਹੋਈ ਹੈ ਜੀ? ਕੋਈ ਲੁੱਟ ਖੋਹ ਹੋਈ ਹੈ ਸਰ? ਕਿੰਨੇ ਪੈਸੇ ਦੀ ਲੁੱਟ ਹੋਈ?
ਅਜੇ ਮੈਂ ਆਈ ਹਾਂ ਮੌਕੇ ਤੇ, ਆ ਕੇ ਮੌਕੇ ਤੇ।
ਸਰ, ਤੁਹਾਡੀ ਗੱਲ ਹੋਈ ਹੋਣੀ ਐਸਐਚਓ ਸਾਹਿਬ ਨਾਲ, ਮਾੜਾ ਜਿਹਾ ਦੱਸ ਦਿਓ ਨਾ ਕਿੰਨੇ ਪੈਸੇ ਲੈ ਕੇ ਗਏ ਨੇ, ਫਰਾਰ ਹੋਏ।
ਸੋ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਹੁਣ ਇਸ ਮਾਮਲੇ ਦੇ ਵਿੱਚ ਆਲੇ ਦੁਆਲੇ ਦੇ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਜਾਂਚ ਕਰਨ ਤੋਂ ਬਾਅਦ ਜਾਂਚ ਕਰਨ ਤੋਂ ਬਾਅਦ ਇਸ ਗੱਲ ਦਾ ਸਾਰਾ ਖੁਲਾਸਾ ਹੋਏਗਾ। ਸੋ ਇਹ ਇੱਕ ਹਾਲ ਬਾਜ਼ਾਰ ਹੈ ਜਿੱਥੇ ਕਿ ਕਰੋੜਾਂ ਰੁਪਇਆਂ ਦਾ ਵਪਾਰ ਹਰ ਰੋਜ਼ ਹੁੰਦਾ ਹੈ ਔਰ ਇਸ ਵਪਾਰ ਦੇ ਹਾਲ ਗੇਟ ਦੇ ਅੰਦਰ ਹੀ ਚਾਰ ਪੰਜ ਕਾਊਂਟਰ ਨੇ ਜਿਹੜੇ ਕਿ ਪੁਰਾਣੀ ਕਰੰਸੀ, ਫਟੀ ਹੋਈ ਕਰੰਸੀ, ਕਟੀ ਫਟੀ ਹੋਈ ਕਰੰਸੀ ਨੂੰ ਲੈ ਲੈਂਦੇ ਆ ਔਰ ਕੁਝ ਤੁਹਾਡੇ ਕੋਲ ਚਾਰਜ ਕਰਕੇ ਦਿੰਦੇ ਨੇ, ਉਹ ਤੁਹਾਨੂੰ ਨਵੀਂ ਕਰੰਸੀ ਦੇ ਦਿੰਦੇ ਨੇ। ਅਸੀਂ ਇੱਧਰ ਵੀ ਗੱਲ ਕਰਾਂਗੇ। ਭਾਈ ਸਾਹਿਬ, ਤੁਹਾਨੂੰ ਕੁਝ ਜ਼ਿਆਦਾ ਜਾਣਕਾਰੀ ਹੋਏਗੀ, ਕੀ ਪਤਾ ਇਨੀਸ਼ੀਅਲ ਸਟੇਜ ਤੇ ਕੀ ਪਤਾ ਲੱਗਾ ਤੁਹਾਨੂੰ?
ਸਿਹਤ ਦਾ ਤੇ ਕਹਿ ਰਹੇ ਪਾਪਾ ਸੀਰੀਅਸ ਹੋ ਰਹੇ, ਜਿਹੜੇ ਕੁਲਦੀਪ ਕੁਮਾਰ ਜੀ ਸੀਰੀਅਸ ਹੈਗੇ ਆ ਤੇ ਬੇਟਾ ਹਲੇ ਹੋਸ਼ ਆ। ਉਹਦਾ ਸਿਰ ਫਟਿਆ ਹੋਇਆ ਬਿਲਕੁਲ ਇੱਥੋਂ ਦੀ ਤੇ ਚਾਕੂ ਚੁੱਕੂ ਵੱਜੇ ਹੋਏ ਆ ਤੇ ਉਹਦੇ ਪਾਪਾ ਦਾ ਗਲਾ ਕੱਟਿਆ ਹੋਇਆ ਉਹਨਾਂ ਨੇ।
ਅੱਛਾ, ਕੋਈ ਇਹ ਵੀ ਪਤਾ ਚੱਲਿਆ ਕਿੰਨੇ ਬੰਦੇ ਆਏ ਸੀਗੇ?
ਨਹੀਂ, ਮੈਂ ਇੱਥੇ ਦੁਕਾਨ ਤੇ ਨਹੀਂ ਸੀ, ਮੈਨੂੰ ਪਾਪਾ ਦਾ ਫੋਨ ਆਇਆ। ਦੋ ਬੰਦੇ ਕਹੇ ਜਾ ਰਹੇ ਆ, ਆਏ ਆ ਨੋਟ ਚੇਂਜ ਕਰਾਉਣ ਵਾਸਤੇ, ਨਵੀਂ ਕਾਪੀਆਂ ਲੈਣ ਵਾਸਤੇ ਆਏ ਸੀ।
ਤੇ ਹੁਣ ਉਹਨਾਂ ਨੂੰ ਲੈ ਕੇ ਹਸਪੀਟਲ?
ਅਮਨਦੀਪ ਹਸਪੀਟਲ, ਬ੍ਰਦਰ ਨਾਲ ਗਏ ਹੋਏ ਆ, ਅਮਨਦੀਪ ਹਸਪੀਟਲ ਹੈ। ਫੋਨ ਆਇਆ ਸੀ, ਪਾਪਾ ਉਹਦੇ ਸੀਰੀਅਸ ਹੈਗੇ ਆ ਤੇ ਮੁੰਡੇ ਦਾ ਥੋੜਾ ਠੀਕ ਹੈ, ਹੋਸ਼ 'ਚ ਹੈ, ਪਰ ਉਹਦਾ ਬਿਲਕੁਲ ਸਿਰ ਫਟ ਗਿਆ ਹੋਇਆ ਜ਼ਿਆਦਾ।
ਅੱਛਾ, ਇਹ ਇਹੋ ਜਿਹੀ ਘਟਨਾ ਹੋ ਗਈ ਹੈ ਕਿ ਉਹਨਾਂ ਨੂੰ ਕੋਈ ਇਨੀਸ਼ੀਅਲ ਕਿਸੇ ਪਹਿਲੇ ਸਟਾਰਟ ਤੇ ਉਹਨਾਂ ਨੂੰ ਟੈਲੀਫੋਨ ਕਰਕੇ ਦੱਸਿਆ ਗਿਆ ਸੀਗਾ ਕਿ ਅਸੀਂ ਨੋਟ 'ਚ
ਹਾਂਜੀ, ਫੋਨ ਆਇਆ ਸੀ, ਇਹੀ ਪਤਾ ਲੱਗਾ ਵਾ ਕਿ ਉਹਨਾਂ ਨੂੰ ਫੋਨ ਆਇਆ ਕਿ ਆਪਾਂ ਕਾਪੀਆਂ ਚੇਂਜ ਕਰਨੀਆਂ। ਦੁਕਾਨ ਤੇ ਆਏ ਸੀ, ਇੱਕ ਦੋ ਦਿਨ ਹੋ ਗਏ ਉਹਨਾਂ ਨੂੰ ਫੋਨ ਆ ਰਿਹਾ ਸੀ ਤੇ ਬਾਹਰ ਮੇਨ ਅੱਡਾ ਉਹਨਾਂ ਦਾ ਬਾਹਰ ਹੈ ਤੇ ਉਹਨਾਂ ਦੀ ਥੱਲੇ ਦੁਕਾਨ ਹੈ ਤੇ ਦੁਕਾਨ ਤੇ ਉਹ ਆ ਕੇ ਹੀ ਚੇਂਜ ਕਰਦੇ, ਕਿਉਂਕਿ ਵੱਡੀ ਕਰੰਸੀ ਉਹ ਬਾਹਰ ਮੇਨ ਤੇ ਓਪਨ ਨਹੀਂ ਕਰਦੇ, ਉਹ ਥੱਲੇ ਹੀ ਕਰੰਸੀ ਚੇਂਜ ਕਰਦੇ ਸੀ।
ਹੂੰ ਹੂੰ ਹੂੰ
ਤਾਂ ਕਰਕੇ ਉਹ ਹਰ ਵਾਰੀ ਕੋਈ ਵੀ ਜ਼ਿਆਦਾ ਕਰੰਸੀ ਚੇਂਜ ਹੋਵੇ ਤੇ ਉਹ ਥੱਲੇ ਦੁਕਾਨ ਤੇ ਆ ਕੇ ਚੇਂਜ ਕਰਦੇ ਸੀ।
ਓਕੇ, ਸੋ ਜਿਸ ਤਰ੍ਹਾਂ ਅਸੀਂ ਦੱਸ ਰਹੇ ਹਾਂ ਕਿ ਦੋ ਲੋਕ ਉਹਨਾਂ ਕੋਲ ਆਉਂਦੇ ਨੇ। ਫਿਲਹਾਲ 2 ਕੁ ਦਿਨ ਪਹਿਲੇ ਉਹਨਾਂ ਨੂੰ ਟੈਲੀਫੋਨ ਕੀਤਾ ਜਾ ਰਿਹਾ ਸੀਗਾ ਕਿ ਉਹਨਾਂ ਕੋਲ ਕੁਝ ਕਰੰਸੀ ਹੈ ਜਿਸ ਨੂੰ ਉਹ ਬਦਲਾ ਕੇ ਨਵੇਂ ਨੋਟ ਲੈਣਾ ਚਾਹੁੰਦੇ ਨੇ। ਇਸ ਲਈ ਉਹਨਾਂ ਦੇ ਨਾਲ ਸਮੇਂ ਤੈਅ ਹੋਇਆ ਸੀਗਾ। ਹਾਲ ਜਿਹੜਾ ਤੁਹਾਨੂੰ ਅਸੀਂ ਬਤਾਇਆ ਕਿ ਫੁੱਟਪਾਥ ਦੇ ਉੱਤੇ ਉਹਨਾਂ ਦਾ ਅੱਡਾ ਲੱਗਦਾ ਹੈ, ਪਰ ਉਹਨਾਂ ਦਾ ਜਿਹੜਾ ਦੁਕਾਨ ਹੈ ਉਹ ਮਾਰਕੀਟ ਦੇ ਅੰਦਰ ਹੈ। ਮਾਰਕੀਟ ਦੇ ਅੰਦਰ ਆਪਣੀ ਦੁਕਾਨ ਦੇ ਵਿੱਚ ਲੈ ਗਏ ਦੋਨੇ ਪਿਓ ਪੁੱਤਰ, ਉਹਨਾਂ ਕੋਲੋਂ ਨੋਟ ਵਟਾਉਣ ਦੇ ਲਈ ਉਹਨਾਂ ਨੂੰ ਦੁਕਾਨ ਤੇ ਲੈ ਗਏ, ਪਰ ਉਹਨਾਂ ਨੇ ਉੱਥੇ ਉਹਨਾਂ ਦੇ ਉੱਤੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਹੁਣ ਹਥਿਆਰ ਕਿਹੜੇ ਸਨ ਉਸ ਵੇਲੇ ਉਹਨਾਂ ਦੇ ਕੋਲ, ਇਹ ਜਾਂਚ ਦਾ ਵਿਸ਼ੇ ਹੈ। ਔਰ ਪਰ ਦੋ ਲੋਕ ਦੱਸੇ ਜਾ ਰਹੇ ਨੇ, ਸੀਸੀਟੀਵੀ ਦੇ ਵਿੱਚ ਪਤਾ ਨਹੀਂ ਕਿੰਨੇ ਆਉਂਦੇ ਨੇ, ਉਹ ਵੀ ਜਾਂਚ ਹੋਏਗੀ, ਪਰ ਦੋ ਲੋਕ ਆਏ ਨੇ, ਉਹਨਾਂ ਦੇ ਕੋਲੋਂ ਦਾਤਰ ਦੀ ਨੋਕ ਤੇ ਉੱਤੇ ਉਹਨਾਂ ਕੋਲ ਕੈਸ਼ ਲੁੱਟ ਲਿਆ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਕੈਸ਼ ਜਿਹੜਾ ਹੈ ਉਹ 11 ਲੱਖ ਰੁਪਇਆ ਹੈ। ਹੁਣ 11 ਹੈ, 12 ਹੈ, ਇਸ ਬਾਰੇ ਵੀ ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਦੀ ਤਹਿਕੀਕਾਤ ਤੋਂ ਬਾਅਦ ਸਾਹਮਣੇ ਆਏਗਾ। ਪਰ ਇਹ ਚਿੱਟੇ ਦਿਹਾੜੇ ਇਹ ਜਿਹੜਾ ਕਤਲ ਹੋ ਗਿਆ ਹੈ, ਇੱਕ ਬਹੁਤ ਵੱਡਾ ਵਿਸ਼ੇ ਬਣ ਗਿਆ ਹੈ ਕਿ ਕੱਲ ਹੀ, ਹਜੇ ਕੱਲ ਕਤਲ ਹੋਇਆ ਸੀਗਾ ਛੇਹਰਟੇ ਦੇ ਬਾਹਰ ਗੁਰਦੁਆਰੇ ਦੇ ਕੋਲ ਇੱਕ ਜੰਡਿਆਲੇ ਦਾ ਇੱਕ ਕਾਉਂਸਲਰ ਹੈ, ਅਕਾਲੀਆਂ ਦਾ ਕਾਉਂਸਲਰ ਹੈ, ਉਸ ਦਾ ਕਤਲ ਹੋਇਆ ਸੀਗਾ। ਹੁਣ ਉਸ ਤੋਂ ਬਾਅਦ ਇਹ ਲੁੱਟ ਹੋ ਜਾਣੀ ਹੈ, ਇਹ ਇੱਕ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਉੱਠਦੇ ਨੇ। ਸੋ ਇਹ ਹਾਲ ਬਾਜ਼ਾਰ ਦੇ ਅੰਦਰ ਬਿਲਕੁਲ ਅੰਦਰ ਵੜਦਿਆਂ ਹੀ ਪਹਿਲੀ ਦੂਸਰੀ ਉਹਨਾਂ ਦੀ ਫੜੀ ਹੈ ਜਿਹਦੇ ਤੇ ਉਹ ਨੋਟ ਵਟਾ ਕੇ ਨੋਟ ਦਿੰਦੇ ਸੀਗੇ, ਪਰ ਇਹਨਾਂ ਤੋਂ ਨੋਟ ਵਟਾਉਣ ਦੇ ਲਈ, ਨਵੇਂ ਨੋਟ ਲੈਣ ਦੇ ਲਈ ਇੱਕ ਬਹਾਨਾ ਬਣਾ ਕੇ ਲੁਟੇਰੇ ਉਹਨਾਂ ਨੂੰ ਉਹਨਾਂ ਦੀ ਦੁਕਾਨ ਦੇ ਉੱਤੇ ਉਹਨਾਂ ਤੇ ਹਮਲਾ ਕਰਕੇ, ਉਹਨਾਂ ਨੂੰ ਜ਼ਖਮੀ ਕਰਕੇ, ਉਹਨਾਂ ਕੋਲ ਲੁੱਟ ਕਰਕੇ ਫਰਾਰ ਹੋ ਗਏ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ। ਸੋ ਜਿਸ ਤਰ੍ਹਾਂ ਅਸੀਂ ਦੱਸ ਰਹੇ ਹਾਂ ਕਿ ਦੋ ਲੋਕ ਉਹਨਾਂ ਕੋਲ ਆਉਂਦੇ ਨੇ। ਫਿਲਹਾਲ 2 ਕੁ ਦਿਨ ਪਹਿਲੇ ਉਹਨਾਂ ਨੂੰ ਟੈਲੀਫੋਨ ਕੀਤਾ ਜਾ ਰਿਹਾ ਸੀਗਾ ਕਿ ਉਹਨਾਂ ਕੋਲ ਕੁਝ ਕਰੰਸੀ ਹੈ ਜਿਸ ਨੂੰ ਉਹ ਬਦਲਾ ਕੇ ਨਵੇਂ ਨੋਟ ਲੈਣਾ ਚਾਹੁੰਦੇ ਨੇ। ਇਸ ਲਈ ਉਹਨਾਂ ਦੇ ਨਾਲ ਸਮੇਂ ਤੈਅ ਹੋਇਆ ਸੀਗਾ। ਹਾਲ ਜਿਹੜਾ ਤੁਹਾਨੂੰ ਅਸੀਂ ਬਤਾਇਆ ਕਿ ਫੁੱਟਪਾਥ ਦੇ ਉੱਤੇ ਉਹਨਾਂ ਦਾ ਅੱਡਾ ਲੱਗਦਾ ਹੈ, ਪਰ ਉਹਨਾਂ ਦਾ ਜਿਹੜਾ ਦੁਕਾਨ ਹੈ ਉਹ ਮਾਰਕੀਟ ਦੇ ਅੰਦਰ ਹੈ। ਮਾਰਕੀਟ ਦੇ ਅੰਦਰ ਆਪਣੀ ਦੁਕਾਨ ਦੇ ਵਿੱਚ ਲੈ ਗਏ ਦੋਨੇ ਪਿਓ ਪੁੱਤਰ। ਉਹਨਾਂ ਕੋਲੋਂ ਨੋਟ ਵਟਾਉਣ ਦੇ ਲਈ ਉਹਨਾਂ ਨੂੰ ਦੁਕਾਨ ਤੇ ਲੈ ਗਏ, ਪਰ ਉਹਨਾਂ ਨੇ ਉੱਥੇ ਉਹਨਾਂ ਦੇ ਉੱਤੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਹੁਣ ਹਥਿਆਰ ਕਿਹੜੇ ਸਨ ਉਸ ਵੇਲੇ ਉਹਨਾਂ ਦੇ ਕੋਲ, ਇਹ ਜਾਂਚ ਦਾ ਵਿਸ਼ੇ ਹੈ। ਔਰ ਪਰ ਦੋ ਲੋਕ ਦੱਸੇ ਜਾ ਰਹੇ ਨੇ, ਸੀਸੀਟੀਵੀ ਦੇ ਵਿੱਚ ਪਤਾ ਨਹੀਂ ਕਿੰਨੇ ਆਉਂਦੇ ਨੇ, ਉਹ ਵੀ ਜਾਂਚ ਹੋਏਗੀ। ਪਰ ਦੋ ਲੋਕ ਆਏ ਨੇ, ਉਹਨਾਂ ਦੇ ਕੋਲੋਂ ਦਾਤਰ ਦੀ ਨੋਕ ਤੇ ਉੱਤੇ ਉਹਨਾਂ ਕੋਲ ਕੈਸ਼ ਲੁੱਟ ਲਿਆ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਕੈਸ਼ ਜਿਹੜਾ ਹੈ ਉਹ 11 ਲੱਖ ਰੁਪਇਆ ਹੈ। ਹੁਣ 11 ਹੈ, 12 ਹੈ, ਇਸ ਬਾਰੇ ਵੀ ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਦੀ ਤਹਿਕੀਕਾਤ ਤੋਂ ਬਾਅਦ ਸਾਹਮਣੇ ਆਏਗਾ। ਪਰ ਇਹ ਚਿੱਟੇ ਦਿਹਾੜੇ ਇਹ ਜਿਹੜਾ ਕਤਲ ਹੋ ਗਿਆ ਹੈ, ਇੱਕ ਬਹੁਤ ਵੱਡਾ ਵਿਸ਼ੇ ਬਣ ਗਿਆ ਹੈ ਕਿ ਕੱਲ ਹੀ, ਹਜੇ ਕੱਲ ਕਤਲ ਹੋਇਆ ਸੀਗਾ ਛੇਹਰਟੇ ਦੇ ਬਾਹਰ ਗੁਰਦੁਆਰੇ ਦੇ ਕੋਲ ਇੱਕ ਜੰਡਿਆਲੇ ਦਾ ਇੱਕ ਕਾਉਂਸਲਰ ਹੈ, ਅਕਾਲੀਆਂ ਦਾ ਕਾਉਂਸਲਰ ਹੈ, ਉਸ ਦਾ ਕਤਲ ਹੋਇਆ ਸੀਗਾ। ਹੁਣ ਉਸ ਤੋਂ ਬਾਅਦ ਇਹ ਲੁੱਟ ਹੋ ਜਾਣੀ ਹੈ, ਇਹ ਇੱਕ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਉੱਠਦੇ ਨੇ। ਸੋ ਇਹ ਹਾਲ ਬਾਜ਼ਾਰ ਦੇ ਅੰਦਰ ਬਿਲਕੁਲ ਅੰਦਰ ਵੜਦਿਆਂ ਹੀ ਪਹਿਲੀ ਦੂਸਰੀ ਉਹਨਾਂ ਦੀ ਫੜੀ ਹੈ, ਜਿਹਦੇ ਤੇ ਉਹ ਨੋਟ ਵਟਾ ਕੇ ਨੋਟ ਦਿੰਦੇ ਸੀਗੇ। ਪਰ ਇਹਨਾਂ ਤੋਂ ਨੋਟ ਵਟਾਉਣ ਦੇ ਲਈ, ਨਵੇਂ ਨੋਟ ਲੈਣ ਦੇ ਲਈ ਇੱਕ ਬਹਾਨਾ ਬਣਾ ਕੇ ਲੁਟੇਰੇ ਉਹਨਾਂ ਨੂੰ ਉਹਨਾਂ ਦੀ ਦੁਕਾਨ ਦੇ ਉੱਤੇ ਉਹਨਾਂ ਤੇ ਹਮਲਾ ਕਰਕੇ, ਉਹਨਾਂ ਨੂੰ ਜ਼ਖਮੀ ਕਰਕੇ, ਉਹਨਾਂ ਕੋਲ ਲੁੱਟ ਕਰਕੇ ਫਰਾਰ ਹੋ ਗਏ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ।